ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਤਿੰਨ ਚੀਜ਼ਾਂ ਸਿੱਖ ਲਵੋ ਪਹਿਲੀ ਹੈ ਨਿਵਣ ਸੋ ਅੱਖਰ ਸਭ ਤੋਂ ਵੱਡਾ ਗਿਆਨ ਹਿਊਮਿਲਟੀ ਨਿਮਰਤਾ ਝੁੱਕ ਜਾਣਾ ਈਗੋ ਮੈਂ ਨਹੀਂ ਵੀ ਮੈਂ ਤਾਂ ਵੱਡਾ ਨਹੀਂ ਝੁੱਕ ਜਾ ਕੁਝ ਨਹੀਂ ਹੋਣ ਲੱਗਾ ਇਨ ਮੋਸਟ ਆਫ ਆਵਰ ਯੂ نو ਆਰਗੂਮੈਂਟਸ ਜਦੋਂ ਅਸੀਂ ਕਰਦੇ ਆ ਨਾ ਦਰ ਇਜ਼ ਨਥਿੰਗ ਟੂ ਵਿਨ ਐਟ ਆਲ ਬਸ ਅਸੀਂ ਆਰਗੂ ਕਰਦੇ ਆ ਬਹਿਸ ਕਰਦੇ ਆ ਇਫ ਦਰ ਇਜ਼ ਨਥਿੰਗ ਟੂ ਵਿਨ No need to argue ਕੋਈ ਲੋੜ ਨਹੀਂ ਹੈ ਝੁੱਕ ਜਾਓ ਠੀਕ ਹੈ ਭਾਈ ਤੂੰ ਸਿਆਣਾ ਇਕ ਸਾਇੰਸ ਗਤ ਸਭ ਕੁਝ ਮੁੱਕ ਜਾਂਦਾ ਹੈ ਕੋਈ ਪੈਸਾ ਨਹੀਂ ਲੱਗਦਾ ਨਿਵਣ ਚ ਈਗੋ ਹਟਾਉਣੀ ਪੈਂਦੀ ਬਸ ਫਿਰ ਖਵਣ ਗੁਣ ਸਭ ਤੋਂ ਵੱਡੀ ਕੁਆਲਿਟੀ ਫੋਰਗਿਵਨਸ ਮਾਫ ਕਰ ਦੇਣਾ ਹਰ ਕੋਈ ਗਲਤੀਆਂ ਕਰਦਾ ਹੈ ਜੇ ਕਿਸੇ ਨੂੰ ਆਪਣੇ ਕੋਲ ਲੈ ਕੇ ਆਉਣਾ ਹੈ ਤਾਂ ਫੋਰਗਿਵਨਸ ਮਾਫ ਕਰ ਦੇਣਾ ਉਹ ਬੋਝ ਚੁੱਕ ਕੇ ਨਹੀਂ ਤੁਰੇ ਫਿਰਨਾ ਫਿਰ ਵੰਡ ਨਹੀਂ ਸਕਦੇ ਅਸੀਂ ਮੈਂ ਉਹਦੀ ਹੈਲਪ ਕੀਤੀ ਸੀ ਇਹਨੇ ਮੇਰੀ ਕੀਤੀ ਨਹੀਂ ਮੈਂ ਉਹਨੂੰ ਕਿਉਂ ਦਵਾ ਇਹ ਕਿਹੜਾ ਮੇਰੇ ਕੋਲ ਆਉਂਦਾ ਹੈ ਬੱਚਿਆਂ ਵਾਲੀਆਂ ਗੱਲਾਂ ਨਹੀਂ ਸਗੋਂ ਬੱਚਿਆਂ ਨੂੰ ਅਸੀਂ ਇਹ ਗੁਣ ਸਿਖਾਉਣੇ ਤੇ ਤੀਸਰਾ ਸਭ ਤੋਂ ਵੱਡਾ ਮੰਤਰ ਬਾਬਾ ਫਰੀਦ ਜੀ ਕਹਿੰਦਾਸ ਜਿਹਬਾ ਮਣੀਆਂ ਮਨ ਤੇਰੀ ਜੀਬ ਸਭ ਤੋਂ ਵੱਡਾ ਮੰਤਰ ਹੈ ਕਹਿੋ ਜੇ ਬੋਲ ਬੋਲਦਾ ਹੈ ਸਿਰਫ ਪੈਸੇ ਦੀ ਸ਼ੇਅਰਿੰਗ ਨਹੀਂ ਸਿਰਫ ਖਾਣੇ ਦੀ ਸ਼ੇਅਰਿੰਗ ਨਹੀਂ ਗੁਣਾਂ ਦੀ ਸ਼ੇਅਰਿੰਗ ਮਿੱਠੇ ਬੋਲਾਂ ਦੀ ਸ਼ੇਅਰਿੰਗ ਚੰਗਾ ਬੋਲੋ ਫਿੱਕਾ ਨਾ ਬੋਲੋ